ਦੇਸ਼ ਦੇ ਵਿੱਚ ਜਾਤੀ ਜਨਗਣਨਾ ਕਰਵਾਏਗੀ ਕੇਂਦਰ ਸਰਕਾਰ, ਕੇਂਦਰੀ ਕੈਬਨਿਟ ਨੇ ਦਿੱਤੀ ਮਨਜ਼ੂਰੀ। ਲੰਬੇ ਸਮੇਂ ਤੋਂ ਰਾਹੁਲ ਗਾਂਧੀ ਚੁੱਕ ਰਹੇ ਸਨ ਜਾਤੀ ਜਨਗਣਨਾ ਦਾ ਮੁੱਦਾ। ਕਾਂਗਰਸ ਨੇ ਜਾਤੀ ਜਨਗਣਨਾ ਵਾਲੇ ਫੈਸਲੇ ਦਾ ਕੀਤਾ ਸਮਰਥਨ। ਰਾਹੁਲ ਗਾਂਧੀ ਬੋਲੇ, ਦੇਰੀ ਨਾਲ ਲਿਆ ਗਿਆ ਸਹੀ ਫੈਸਲਾ, ਪਰ ਅਸੀਂ ਚਾਹੁੰਦੇ ਹਾਂ ਤੈਅ ਸਮੇਂ 'ਚ ਹੋਵੇ ਜਾਤੀ ਜਨਗਣਨਾ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੇ ਬੋਲੇ ਰਾਹੁਲ ਗਾਂਧੀ, ਕਿਹਾ ਅੱਤਵਾਦ ਦੇ ਖਿਲਾਫ ਸਰਕਾਰ ਨੂੰ ਦੇਵਾਂਗੇ ਪੂਰਾ ਸਮਰਥਨ। ਪ੍ਰਧਾਨ ਮੰਤਰੀ ਸਮਾਂ ਗਵਾਏ ਬਿਨਾਂ ਲੈਣ ਮਾਮਲੇ 'ਚ ਐਕਸ਼ਨ। ਹਰਿਆਣਾ ਦੇ ਸੀਐਮ ਦੇ ਵੱਲੋਂ ਪਾਣੀ ਦੇਣ ਦੇ ਭਰੋਸੇ ਤੇ ਬੋਲੇ ਸੀਐਮ ਮਾਨ, ਕਿਹਾ ਮੈਂ ਪਾਣੀ ਦੇਣ ਦਾ ਨਹੀਂ ਦਿੱਤਾ ਭਰੋਸਾ, ਸੰਵਿਧਾਨਿਕ ਅਹੁਦੇ ਤੇ ਬੈਠੇ ਸ਼ਖਸ ਦਾ ਲੋਕਾਂ ਨੂੰ ਝੂਠ ਬੋਲਣਾ ਠੀਕ ਨਹੀਂ। 2 ਰੁਪਏ ਮਹਿੰਗਾ ਹੋਇਆ ਅਮੁਲ ਦਾ ਦੁੱਧ, ਮਦਰ ਡੇਅਰੀ ਤੇ ਵੇਰਕਾ ਤੋਂ ਬਾਅਦ ਅਮੁਲ ਨੇ ਵੀ ਵਧਾਏ ਰੇਟ। ਅਮੁਲ ਸਟੈਂਡਰਡ, ਅਮੁਲ ਗੋਲਡ ਤੇ ਅਮੁਲ ਤਾਜ਼ਾ ਦੀਆਂ ਕੀਮਤਾਂ 'ਚ ਇਜ਼ਾਫਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਪੰਜਾਬ ਦੀਆਂ ਖਬਰਾਂ ਦਾ ਤੇ ਉਹਨਾਂ ਖਬਰਾਂ ਦਾ ਜੋ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ, ਉਹ ਖਬਰਾਂ ਜਿਨ੍ਹਾਂ ਦੇ ਨਾਲ ਸਮਾਜ ਨੂੰ, ਸਾਨੂੰ, ਸਿਸਟਮ ਨੂੰ ਫਰਕ ਪੈਂਦਾ ਹੈ। ਅੱਜ ਜ਼ਿਕਰ ਹੋਵੇਗਾ ਪਹਿਲਗਾਮ ਦਾ, ਪਹਿਲਗਾਮ ਹਮਲੇ 'ਚ ਐਨਆਈਏ ਜਾਂਚ ਦਾ, ਉਸ ਦੇ ਵਿੱਚ ਕੁਝ ਖੁਲਾਸੇ ਹੋਏ। ਜ਼ਿਕਰ ਕਰਾਂਗੇ ਪੰਜਾਬ ਨੂੰ ਨਸ਼ੇ 'ਚ ਨੰਬਰ 1 ਦੱਸਣ ਵਾਲੇ ਬਿਆਨ ਦੇ ਉੱਤੇ ਗਵਰਨਰ ਸਾਹਿਬ ਦੀ ਸਫਾਈ ਦਾ, ਤੇ ਜ਼ਿਕਰ ਥਾਣੇ ਤੋਂ ਭੱਜੇ ਉਹਨਾਂ ਦੋ ਮੁਲਜ਼ਮਾਂ ਦੀ ਵੀ ਜਿਨ੍ਹਾਂ ਦੀ ਹਿੰਮਤ ਦੇਖੋ, ਪਹਿਲਾਂ ਤਾਂ ਥਾਣੇ ਤੋਂ ਭੱਜਦੇ ਨੇ, ਫਿਰ ਇੰਸਟਾ ਦੇ ਉੱਤੇ ਸਟੋਰੀ ਪਾ ਕੇ ਰੌਲਾ ਵੀ ਪਾਉਂਦੇ ਨੇ। ਤੇ ਗੱਲ ਪੀਣ ਦੇ ਪਾਣੀ ਦੀ ਵੀ ਕਰਾਂਗੇ। ਪੰਜਾਬ ਦੇ ਵਿੱਚ ਪੀਣ ਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਨੂੰ ਧਰਨਾ ਪ੍ਰਦਰਸ਼ਨ ਜਦੋਂ ਕਰਨਾ ਪਵੇ ਫਿਰ ਫਰਕ ਤਾਂ ਪੈਂਦਾ। ਪਰ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਜਨਗਣਨਾ ਦੀ, ਸੈਂਸਸ ਦੀ, ਜਦੋਂ ਆਬਾਦੀ ਮਰਦਮਸ਼ੁਮਾਰੀ ਹੁੰਦੀ ਹੈ ਉਸ ਦੀ, ਜਾਂ ਮਰਦਮਸ਼ੁਮਾਰੀ ਦੇ ਉੱਤੇ ਇਸ ਸਮੇਂ ਸੈਂਸਸ ਦੇ ਉੱਤੇ ਖੂਬ ਦੇਸ਼ ਦੇ ਵਿੱਚ ਸਿਆਸਤ ਹੋ ਰਹੀ ਹੈ। ਕੇਂਦਰ ਸਰਕਾਰ ਜਾਤੀਗਤ ਜਨਗਣਨਾ ਕਰਵਾਏਗੀ। ਇਹ ਫੈਸਲਾ ਕੇਂਦਰੀ ਕੈਬਨਿਟ ਦੀ ਬੈਠਕ ਦੇ ਵਿੱਚ ਲਿਆ ਗਿਆ। ਇਸ ਦਾ ਭਾਵ ਇਹ ਹੈ ਕਿ ਜਦੋਂ ਮਰਦਮਸ਼ੁਮਾਰੀ ਵਾਲੇ ਤੁਹਾਡੇ ਘਰ ਪਹੁੰਚਣਗੇ ਤੁਹਾਡੇ ਤੋਂ ਜਾਣਕਾਰੀ ਲੈਣ ਦੇ ਲਈ, ਤਾਂ ਤੁਹਾਡਾ ਧਰਮ ਵੀ ਪੁੱਛਿਆ ਜਾਏਗਾ, ਤੁਸੀਂ ਕਿਸ ਕਾਸਟ ਨੂੰ, ਕਿਸ ਜਾਤੀ ਨੂੰ ਬਿਲੋਂਗ ਕਰਦੇ ਹੋ, ਇਹ ਵੀ ਤੁਹਾਡੇ ਤੋਂ ਪੁੱਛਿਆ ਜਾਏਗਾ। ਜਨਗਣਨਾ ਇਸ ਸਾਲ ਸਤੰਬਰ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ। ਇਸ ਨੂੰ ਪੂਰਾ ਹੋਣ ਦੇ ਵਿੱਚ ਘੱਟੋ-ਘੱਟ 2 ਸਾਲ ਲੱਗਣਗੇ। ਅਜਿਹੇ ਵਿੱਚ ਜੇਕਰ ਸਤੰਬਰ ਦੇ ਵਿੱਚ ਵੀ ਜਨਗਣਨਾ ਦੀ ਪ੍ਰਕਿਰਿਆ ਸ਼ੁਰੂ ਹੋਈ ਤਾਂ ਅੰਤਿਮ ਅੰਕੜੇ 2026 ਦੇ ਆਖਰੀ ਜਾਂ 2027 ਦੀ ਸ਼ੁਰੂਆਤ ਦੇ ਵਿੱਚ ਆਉਣਗੇ।
Cabinet Committee of Political Affairs has decided today, that is 30th April 2025, that caste enumeration should be included in the forthcoming census.
2021 ਦੇ ਵਿੱਚ ਜਨਗਣਨਾ ਨੂੰ ਕੋਵਿਡ-19 ਮਹਾਮਾਰੀ ਦੀ ਵਜ੍ਹਾ ਨਾਲ ਟਾਲ ਦਿੱਤਾ ਗਿਆ ਸੀ। ਸੈਂਸਸ ਆਮ ਤੌਰ ਤੇ ਹਰ 10 ਸਾਲ ਦੇ ਵਿੱਚ ਕੀਤੀ ਜਾਂਦੀ ਹੈ, ਪਰ ਇਸ ਵਾਰ ਲੇਟ ਹੋਈ ਹੈ। ਇਸ ਦੇ ਨਾਲ ਹੀ ਜਨਗਣਨਾ ਦਾ ਚੱਕਰ ਵੀ ਬਦਲ ਗਿਆ ਹੈ। ਦੇਸ਼ ਦੇ ਵਿੱਚ ਪਹਿਲੀ ਵਾਰ 1881 ਦੇ ਵਿੱਚ ਅੰਗਰੇਜ਼ਾਂ ਨੇ ਜਨਗਣਨਾ ਕਰਵਾਈ ਸੀ, ਜਿਸ ਦੇ ਵਿੱਚ ਜਾਤਾਂ ਦੀ ਵੀ ਗਿਣਤੀ ਹੋਈ। 1931 ਤੱਕ ਇਸ ਤਰੀਕੇ ਨਾਲ ਹੀ ਚੱਲਦਾ ਰਿਹਾ। 1941 ਚ ਜਾਤੀਗਤ ਜਨਗਣਨਾ ਤਾਂ ਹੋਈ, ਪਰ ਇਸ ਦੇ ਅੰਕੜੇ ਜਾਰੀ ਨਹੀਂ ਕੀਤੇ ਗਏ। ਆਜ਼ਾਦੀ ਤੋਂ ਬਾਅਦ ਦੇਸ਼ ਦੀ ਪਹਿਲੀ ਕੈਬਨਿਟ ਹੋਈ, ਜਿਸ ਦੇ ਵਿੱਚ ਜਵਾਹਰ ਲਾਲ ਨਹਿਰੂ, ਸਰਦਾਰ ਵੱਲਭ ਭਾਈ ਪਟੇਲ, ਡਾਕਟਰ ਭੀਮ ਰਾਓ ਅੰਬੇਡਕਰ ਤੇ ਮੌਲਾਨਾ ਆਜ਼ਾਦ ਸ਼ਾਮਲ ਹੋਏ ਸਨ, ਜਿਸ ਦੇ ਵਿੱਚ ਉਹਨਾਂ ਨੇ ਤੈਅ ਕੀਤਾ ਕਿ ਉਹ ਦੇਸ਼ ਦੇ ਵਿੱਚ ਜਾਤੀਗਤ ਜਨਗਣਨਾ ਨਹੀਂ ਕਰਵਾਉਣਗੇ, ਕਿਉਂਕਿ ਇਹ ਸਮਾਜ ਦੇ ਵਿੱਚ ਵੰਡ ਪਾਊ ਹੋ ਸਕਦੀ ਹੈ। ਕਾਬਲੇ ਗੌਰ ਹੈ ਕਿ 2011 ਦੇ ਵਿੱਚ ਜਿਹੜੀ ਜਨਗਣਨਾ ਹੋਈ, ਆਖਰੀ ਵਾਰੀ ਸੈਂਸਸ ਕਰਵਾਇਆ ਗਿਆ ਸੀ, ਉਸ ਸਮੇਂ ਵੀ ਲੋਕਾਂ ਦੇ ਧਰਮ ਤੇ ਜਾਤੀ ਨੂੰ ਲੈ ਕੇ ਜਨਗਣਨਾ ਕਰਵਾਈ ਗਈ। ਉਸ ਸਮੇਂ ਜਨਗਣਨਾ ਕਰਵਾਈ ਗਈ ਸੋਸ਼ੋ ਇਕਨੋਮਿਕ caste census, ਜਿਸ ਨੂੰ SECC ਦਾ ਨਾਮ ਦਿੱਤਾ ਗਿਆ 2011 ਦੇ ਵਿੱਚ। ਹਾਲਾਂਕਿ ਸਰਕਾਰ ਨੇ ਇਸ ਨੂੰ ਲੋਕਾਂ ਦੀ ਆਰਥਿਕ ਸਥਿਤੀ ਜਾਣਨ ਦੇ ਲਈ ਦੱਸਿਆ ਕਿ ਇਹ ਜਾਤੀਗਤ ਜਨਗਣਨਾ ਹੈ, ਉਸ ਦੇ ਅੰਕੜੇ ਕਦੇ ਵੀ ਰਿਲੀਜ਼ ਨਹੀਂ ਕੀਤੇ ਗਏ। ਖੈਰ, ਜਾਤੀਗਤ ਜਨਗਣਨਾ ਦਾ ਜ਼ਿਕਰ ਹੋ ਰਿਹਾ ਤੇ ਇਸ ਦੇ ਉੱਤੇ ਰਾਹੁਲ ਗਾਂਧੀ ਦਾ ਵੀ ਜ਼ਿਕਰ ਹੋ ਰਿਹਾ। ਰਾਹੁਲ ਗਾਂਧੀ ਪਿਛਲੇ ਕੁਝ ਟਾਈਮ ਦੇ ਵਿੱਚ caste based census ਦਾ ਜ਼ਿਕਰ ਕਰ ਰਹੇ ਨੇ ਤੇ ਕੇਂਦਰ ਸਰਕਾਰ ਦੇ ਫੈਸਲੇ ਦਾ ਉਹਨਾਂ ਨੇ welcome ਕੀਤਾ ਅਤੇ ਕਿਹਾ ਕਿ ਪਹਿਲਾਂ ਤਾਂ ਕੇਂਦਰ ਨੇ ਇਸ ਮੰਗ ਦਾ ਵਿਰੋਧ ਕੀਤਾ, ਪਰ ਹੁਣ ਜਾਤੀਗਤ ਜਨਗਣਨਾ ਦਾ ਸਮਰਥਨ ਕਰ ਰਹੇ ਨੇ।
नरेंद्र मोदी जी कहते थे कि सिर्फ चार जाते हैं, सडनली caste census का अनाउंसमेंट किया। हम इसको सपोर्ट करते हैं, पूरी तरह सपोर्ट करते हैं।
ਰਾਹੁਲ ਨੇ ਤੇਲੰਗਾਨਾ ਮਾਡਲ ਦੀ ਤਾਰੀਫ ਕੀਤੀ ਅਤੇ ਮੰਗ ਕੀਤੀ ਕਿ ਦੇਸ਼ ਭਰ ਦੇ ਵਿੱਚ ਅਜਿਹਾ ਹੀ ਮਾਡਲ ਲਾਗੂ ਕੀਤਾ ਜਾਵੇ।
तेलंगाना एक मॉडल बना है caste census के लिए और वो ब्लूप्रिंट बन सकती है और caste census को डिजाइन करने में हमारा पूरा सरकार को ऑफर है, पूरा समर्थन है कि हम डिजाइन करेंगे, क्योंकि डिजाइन बहुत जरूरी है।
ਨਾਲ ਹੀ ਕੇਂਦਰ ਸਰਕਾਰ ਨੂੰ ਵੀ ਇਹ ਪੁੱਛਿਆ ਕਿ ਆਖਿਰ ਜਾਤੀ ਜਨਗਣਨਾ ਕਦੋਂ ਹੋਵੇਗੀ, ਇਸ ਦੀ ਤਰੀਕ ਸਪਸ਼ਟ ਕਿਉਂ ਨਹੀਂ ਕੀਤੀ ਜਾ ਰਹੀ। ਰਾਹੁਲ ਨੇ ਮੰਗ ਵੀ ਰੱਖੀ ਕਿ ਬਜਟ ਦੇ ਵਿੱਚ ਇਸ ਦੇ ਲਈ ਫੰਡ ਵੀ ਅਲਾਟ ਕੀਤਾ ਜਾਵੇ। ਕਲੀਅਰ ਅਜੇ ਵੀ ਨਹੀਂ ਹੈ ਕਿ ਕਦੋਂ ਜਾਤੀਗਤ ਜਨਗਣਨਾ ਹੁੰਦੀ ਹੈ। 2021 ਦੇ ਵਿੱਚ ਹੋਣੀ ਸੀ, ਨਹੀਂ ਹੋ ਸਕੀ। 2025-26 ਚ ਜ਼ਿਕਰ ਹੋ ਰਿਹਾ ਹੈ। ਇੱਥੋਂ ਤੱਕ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਜਾਤੀਗਤ ਜਨਗਣਨਾ ਹੁਣ ਸਿੱਧਾ 2031 ਦੇ ਵਿੱਚ ਹੋਵੇ। ਹਾਲਾਂਕਿ ਅਫੀਸ਼ੀਅਲ ਤੌਰ ਦੇ ਉੱਤੇ ਇਸ ਤਰੀਕੇ ਨਾਲ ਕੁਝ ਨਹੀਂ ਕਿਹਾ ਗਿਆ। ਉਧਰ ਜਨਗਣਨਾ ਦੇ ਉੱਤੇ ਜਦੋਂ ਰਾਹੁਲ ਗਾਂਧੀ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ ਤਾਂ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਪਹਿਲਗਾਮ ਹਮਲੇ ਨੂੰ ਲੈ ਕੇ ਬਣੇ ਤਣਾਅ ਦੇ ਵਿਚਾਲੇ ਕੇਂਦਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਨੇ। ਰਾਹੁਲ ਬੋਲੇ ਕਿ ਕੇਂਦਰ ਨੇ ਡਿਸਾਈਡ ਕਰਨਾ ਹੈ, ਇਹ ਕੰਮ ਕੇਂਦਰ ਦਾ।
अभी पहलगाम का इतना बड़ा हादसा हुआ, क्या आपको लगता है कि इस वक्त में जो टाइमिंग है प्रधानमंत्री की caste census को मानना, वो पहलगाम से ध्यान भटकाने की कोशिश है?
देखिए, आप जर्नलिस्ट हो, ये आप लोगों का काम है, आपका काम स्पेकुलेशन है, मेरा काम स्पेकुलेशन नहीं है, मैं फैक्ट्स पे काम करता हूं। तो आप स्पेकुलेट कीजिए, मैं इस पे स्पेकुलेट नहीं करूंगा, मेरे कोई स्पेकुलेट करने की जरूरत ही नहीं है। उन्होंने क्यों लिया क्यों नहीं लिया उसमें मुझे कोई इंटरेस्ट नहीं है। लिया।
ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਇੱਕ ਪਾਸੇ ਪਹਿਲਗਾਮ ਹਮਲੇ ਦਾ ਜ਼ਿਕਰ ਹੋ ਰਿਹਾ, ਪਰ ਦੂਜੇ ਪਾਸੇ ਸਭ ਦੇ ਜ਼ਿਹਨ ਦੇ ਵਿੱਚ ਇਹ ਵੀ ਹੈ ਕਿ ਬਿਹਾਰ ਦੇ ਇਲੈਕਸ਼ਨ ਜ਼ਿਆਦਾ ਦੂਰ ਨਹੀਂ ਨੇ। ਇਸ ਦੇਸ਼ ਦੇ ਵਿੱਚ ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਔਰ ਕਾਬਲੇ ਗੌਰ ਹੈ ਕਿ ਇਸ ਸਾਲ ਇਲੈਕਸ਼ਨ ਹੋਣਗੇ, ਉਸ ਤੋਂ ਪਹਿਲਾਂ ਵੀ ਇਸ ਡਿਸੀਜਨ ਨੂੰ ਉਹ ਬਿਹਾਰ ਦੇ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੈ ਅੱਜ ਦੇ ਇਸ ਸਵਾਲ ਦੀ। ਅੱਜ ਦਾ ਸਵਾਲ ਅਸੀਂ ਸੈਂਸਸ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਸਕਰੀਨ ਦੇ ਉੱਤੇ ਆ ਚੁੱਕਿਆ ਹੈ। ਸਵਾਲ ਕਿ 2011 ਦੀ ਜਨਗਣਨਾ, ਜਿਹੜਾ ਸੈਂਸਸ ਆਫ ਇੰਡੀਆ 2011 ਦੇ ਵਿੱਚ ਹੋਇਆ, 2011 ਦੀ ਜਨਗਣਨਾ ਦੇ ਵਿੱਚ ਭਾਰਤ ਦੀ ਸਿੱਖਿਆ ਦਰ ਕਿੰਨੀ ਸੀ? ਦੇਖੋ, ਜਦੋਂ ਮਰਦਮਸ਼ੁਮਾਰੀ ਕਰਨ ਦੇ ਲਈ ਆਉਂਦੇ ਨੇ, ਉਹ ਚਾਹੇ ਅਧਿਆਪਕ ਹੋਣ ਜਾਂ ਵੱਖ-ਵੱਖ ਡਿਪਾਰਟਮੈਂਟ ਦੇ ਲੋਕਾਂ ਦੀ ਜ਼ਿੰਮੇਵਾਰੀ ਲੱਗਦੀ ਹੈ ਮੁਲਾਜ਼ਮਾਂ ਦੀ, ਤਾਂ ਬਹੁਤ ਸਾਰਾ ਉਹਨਾਂ ਤੋਂ ਡਿਟੇਲ ਮੰਗੀ ਜਾਂਦੀ ਹੈ। ਉਹ ਬਕਾਇਦਾ ਇਹ ਪੁੱਛਦੇ ਨੇ ਕਿ ਤੁਸੀਂ ਕਿੰਨਾ ਪੜ੍ਹੇ ਹੋ, ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ, ਉਹ ਕਿੰਨਾ ਪੜ੍ਹੇ ਹੋਏ ਨੇ, ਤੇ ਦੂਜਾ ਕਾਰਵਾਈ ਕਰ ਸਕਦਾ ਹੈ ਅਤੇ ਪਹਿਲਗਾਮ ਹਮਲੇ ਨੂੰ ਬਹਾਨਾ ਬਣਾ ਕੇ ਝੂਠੇ ਇਲਜ਼ਾਮਾਂ ਦੇ ਆਧਾਰ ਦੇ ਉੱਤੇ ਇਸ ਹਮਲੇ ਦੀ ਯੋਜਨਾ ਬਣਾਈ ਜਾ ਰਹੀ ਹੈ।
Pakistan has credible intelligence that India intends carrying out military action against Pakistan in the next 24 to 36 hours on the pretext of baseless and concocted allegations of involvement in the Pahalgam incident.
Pakistan ਨੇ ਕੌਮਾਂਤਰੀ ਭਾਈਚਾਰੇ ਨੂੰ ਅਪੀਲ ਕੀਤੀ ਕਿ ਉਹ ਸਥਿਤੀ ਦੀ ਗੰਭੀਰਤਾ ਨੂੰ ਸਮਝਣ ਅਤੇ ਭਾਰਤ ਨੂੰ ਉਕਸਾਵੇ ਤੋਂ ਰੋਕਣ। ਫਿਲਹਾਲ ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਬਹੁਤ ਹੈ ਤੇ ਦੁਨੀਆ ਦੀਆਂ ਨਜ਼ਰਾਂ ਇਸ ਸਥਿਤੀ ਦੇ ਉੱਤੇ ਵੀ ਟਿਕੀਆਂ ਹੋਈਆਂ ਨੇ। ਹਾਲਾਂਕਿ ਪਾਕਿਸਤਾਨ ਦੀ ਬੁਖਲਾਹਟ ਤਾਂ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ। ਬੇਸ਼ੱਕ ਉਹ ਪੂਰੀ ਦੁਨੀਆ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਭਾਰਤ ਕੀ ਸੋਚ ਰਿਹਾ ਹੈ, ਪਰ ਘਬਰਾਹਟ ਤਾਂ ਹੈ ਕਿ ਜੇਕਰ ਇੰਡੀਆ ਨੇ ਕੋਈ ਐਕਸ਼ਨ ਕੀਤਾ, ਉਹ ਚਾਹੇ ਸਰਜੀਕਲ ਸਟ੍ਰਾਈਕ ਜਾਂ ਬਾਲਾਕੋਟ ਏਅਰ ਸਟ੍ਰਾਈਕ ਵਰਗਾ ਵੀ ਹੋਇਆ, ਤਾਂ ਫਿਰ ਆਪਣੇ ਮੁਲਕ ਦੇ ਵਿੱਚ ਪਾਕਿਸਤਾਨ ਦੀ ਫੌਜ ਜਾਂ ਪਾਕਿਸਤਾਨ ਦੀ ਸਰਕਾਰ ਕੀ ਮੂੰਹ ਦਿਖਾਏਗੀ। ਖੈਰ, ਜਦੋਂ ਗਵਾਂਢੀਆਂ ਦੇ ਲਈ ਸਾਜ਼ਿਸ਼ਾਂ ਰਚੀਆਂ ਜਾਣ, ਫਿਰ ਗਵਾਂਢੀ ਤਿਆਰ ਹੋ ਜਾਣ ਉਸ ਦੇ ਉੱਤੇ ਪਲਟਵਾਰ ਕਰਨ ਦੇ ਲਈ, ਫਿਰ ਫਰਕ ਤਾਂ ਪੈਂਦਾ ਹੈ। ਪਾਕਿਸਤਾਨ ਜਿਵੇਂ ਘਬਰਾ ਰਿਹਾ। ਉਧਰ ਪੁਲਵਾਮਾ ਅਟੈਕ ਤੋਂ ਬਾਅਦ ਭਾਰਤ ਨੇ ਪੀਓਕੇ ਦੇ ਜਿਸ ਇਲਾਕੇ ਬਾਲਾਕੋਟ ਦੇ ਵਿੱਚ ਏਅਰ ਸਟ੍ਰਾਈਕ ਕੀਤੀ, News18 ਦੀ ਟੀਮ ਵੀ ਉੱਥੇ ਪਹੁੰਚੀ।
ਅਤੇ ਸਾਡੀ ਟੀਮ ਨੇ ਦੇਖਿਆ ਕਿ ਬਾਲਾਕੋਟ ਦੇ ਵਿੱਚ ਹੁਣ ਪਾਕਿਸਤਾਨੀ ਫੌਜ ਤੇ ਰੇਂਜਰਸ ਸਿਵਲ ਕੱਪੜਿਆਂ ਦੇ ਵਿੱਚ ਹਥਿਆਰ ਲੈ ਕੇ ਘੁੰਮ ਰਹੇ ਨੇ।
और हम उसी जगह पर मौजूद हैं, उस इलाके से पीओजेके के उस पार इलाके में मौजूद हैं जहां पर एयर स्ट्राइक कर पुलवामा हमले का बदला लिया गया था। तस्वीरें मेरी बाई तरफ हैं और हम पुंछ के बालाकोट सेक्टर में मौजूद हैं। ये बालाकोट का पीओजेके का वो हिस्सा है जहां पर इस समय तनाव और बौखलाहट साफ तरीके से देखी जा रही है।
ਪਾਕਿਸਤਾਨੀ ਪੀਓਕੇ ਦੇ ਇਸ ਇਲਾਕੇ ਦੇ ਵਿੱਚ ਟ੍ਰੇਨਿੰਗ ਕੈਂਪ ਚਲਾਏ ਜਾਂਦੇ ਨੇ, ਜੋ ਪਹਿਲਗਾਮ ਹਮਲੇ ਦੇ ਬਾਅਦ ਤੋਂ ਬੰਦ ਨੇ।
पीओजेके पाकिस्तान में तनाव है, वहां पर चल रहे ट्रेनिंग कैंप में तनाव है, क्योंकि जो आप विजुअल्स में अभी देख चुके हैं ये पीओजेके का बालाकोट का वो हिस्सा है जहां पर ट्रेनिंग कैंप, लॉन्च पैड और भारी भरकम हथियारों के साथ घुसपैठ जो है हमारे तरफ होती दिख।
ਤਾਂ ਸਥਿਤੀ ਬਾਰਡਰ ਦੇ ਉੱਤੇ ਇਸ ਸਮੇਂ ਕਿਸ ਤਰੀਕੇ ਦੀ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਖੈਰ, ਲਾਂਚਿੰਗ ਪੈਡ ਜਿਹੜੇ ਦਹਿਸ਼ਤਗਰਦਾਂ ਦੇ ਨੇ, ਉਹ ਤਾਂ ਫਿਲਹਾਲ ਸਭ ਬੰਦ ਕਰ ਦਿੱਤੇ ਗਏ ਨੇ ਲੱਗ ਰਿਹਾ ਹੈ ਪਾਕਿਸਤਾਨ ਦੇ ਵੱਲੋਂ। ਖੈਰ, ਅੱਗੇ ਵਧਦੇ ਹਾਂ, ਕੁਝ ਹੋਰ ਖਬਰਾਂ ਦਾ ਰੁਖ ਕਰਾਂਗੇ। ਲੁਧਿਆਣਾ ਤੋਂ ਖਬਰ ਹੈ। ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਸੰਕਟ ਮੋਚਨ ਹਨੂਮਾਨ ਮੰਦਿਰ ਦੇ ਵਿੱਚ ਦੋ ਅਣਪਛਾਤੇ ਸ਼ਖਸ ਪਾਕਿਸਤਾਨ ਦਾ ਝੰਡਾ ਉੱਥੇ ਲਗਾ ਕੇ ਫਰਾਰ ਹੋ ਗਏ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਸੀਸੀਟੀਵੀ ਦੇ ਵਿੱਚ ਦੋ ਸਕੂਟੀ ਸਵਾਰ ਮੰਦਿਰ ਦੇ ਬਾਹਰ ਦਿਖਾਈ ਦਿੱਤੇ, ਜਿਨ੍ਹਾਂ ਨੇ ਪਾਕਿਸਤਾਨੀ ਝੰਡਾ ਕੱਢ ਕੇ ਮੰਦਿਰ ਦੇ ਬਾਹਰ ਵਿਛਾ ਦਿੱਤਾ ਅਤੇ ਉਸ ਦੇ ਉੱਤੇ ਕੁਝ ਲਗਾਉਣ ਲੱਗੇ। ਹਾਲਾਂਕਿ ਇਸ ਦੌਰਾਨ ਮੰਦਿਰ ਦੇ ਵਿੱਚ ਕਈ ਲੋਕ ਆਉਂਦੇ ਜਾਂਦੇ ਰਹੇ, ਪਰ ਕਿਸੇ ਨੇ ਉਹਨਾਂ ਨੂੰ ਨਹੀਂ ਰੋਕਿਆ। ਫਿਰ ਦੋਵੇਂ ਸ਼ਖਸ ਮੰਦਿਰ ਦੇ ਮੁੱਖ ਗੇਟ ਦੇ ਉੱਤੇ ਝੰਡਾ ਲਗਾ ਕੇ ਫਰਾਰ ਹੋ ਗਏ। ਮੰਦਿਰ ਕਮੇਟੀ ਦੇ ਚੇਅਰਮੈਨ ਦੇ ਮੁਤਾਬਿਕ ਝੰਡਾ ਜ਼ਮੀਨ ਦੇ ਵਿੱਚ ਗੱਡਿਆ ਗਿਆ ਸੀ, ਜਿਸ ਨੂੰ ਦੇਖਣ ਤੋਂ ਬਾਅਦ ਕਮੇਟੀ ਨੇ ਪੁਲਿਸ ਨੂੰ ਇਤਲਾਹ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਦੋਵੇਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਨਾਲ ਹੀ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਮੁਲਜ਼ਮ ਕਿਸ ਮਕਸਦ ਦੇ ਨਾਲ ਇਹ ਕਰ ਰਹੇ ਸਨ, ਕਿ ਇਹ ਪਹਿਲਗਾਮ ਹਮਲੇ ਦੇ ਵਿਰੋਧ ਦੇ ਵਿੱਚ ਸੀ ਜਾਂ ਪਾਕਿਸਤਾਨ ਦੇ ਸਮਰਥਨ ਦੇ ਵਿੱਚ ਕੋਈ ਸਾਜ਼ਿਸ਼। ਹਾਲਾਂਕਿ ਇਸ ਨੂੰ ਗੁੱਸੇ ਦੇ ਤੌਰ ਦੇ ਉੱਤੇ ਵੀ ਦੇਖਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੇਸ਼ ਦੇ ਦੁਸ਼ਮਣਾਂ ਦਾ ਪਨਾਹਗਾਰ ਬਣਿਆ ਹੋਇਆ, ਉਸ ਤੋਂ ਬਾਅਦ ਪਾਕਿਸਤਾਨ ਨੂੰ ਲੈ ਕੇ ਵੀ ਇੱਕ ਗੁੱਸਾ ਹੈ ਪੂਰੇ ਦੇਸ਼ ਦੇ ਵਿੱਚ। ਖੈਰ, ਜਦੋਂ ਝੰਡਾ ਮੰਦਿਰ ਦੇ ਬਾਹਰ ਲਗਾਇਆ ਜਾਵੇ, ਉਹ ਵੀ ਪਾਕਿਸਤਾਨ ਦਾ, ਫਿਰ ਫਰਕ ਤਾਂ ਪੈਂਦਾ ਹੈ। ਇਨਫੈਕਟ ਜਾਂਚ ਦਾ ਵਿਸ਼ਾ ਵੀ ਬਣ ਜਾਂਦਾ ਹੈ ਕਿ ਮਨਸੂਬੇ ਕੀ ਸੀ। ਉਧਰ ਸਰਹੱਦ ਦੇ ਨਾਲ ਲੱਗਦੇ ਪਠਾਨਕੋਟ ਦੇ ਵਿੱਚ ਭਾਰਤੀ ਫੌਜ ਦੀ ਵਰਦੀ ਸ਼ਰੇਆਮ ਖੁੱਲ੍ਹੇਆਮ ਵਿਕ ਰਹੀ। ਬੂਟ, ਬੈਲਟ, ਇਨਸਿਗਨੀਆ ਤੇ ਆਰਮੀ ਦੀ ਪਹਿਚਾਨ ਵਾਲਾ ਹਰ ਸਮਾਨ ਇੱਥੇ ਆਮ ਦੁਕਾਨਾਂ ਤੇ ਆਸਾਨੀ ਨਾਲ ਮਿਲ ਰਿਹਾ ਹੈ। ਕੋਈ ਵੀ ਚਾਹੇ ਇਹਨਾਂ ਦੁਕਾਨਾਂ ਤੋਂ ਸਮਾਨ ਖਰੀਦ ਸਕਦਾ ਹੈ। ਹਾਲਾਂਕਿ ਪਹਿਲਗਾਮ ਹਮਲੇ ਤੋਂ ਬਾਅਦ ਹੁਣ ਪੁਲਿਸ ਨੇ ਹੁਕਮ ਜਾਰੀ ਕੀਤੇ ਨੇ ਕਿ ਫੌਜ ਦੇ ਨਾਲ ਜੁੜੇ ਕਿਸੇ ਵੀ ਤਰ੍ਹਾਂ ਦੇ ਸਮਾਨ ਨੂੰ ਖੁੱਲ੍ਹੇ ਦੇ ਵਿੱਚ ਨਹੀਂ ਵੇਚਿਆ ਜਾ ਸਕਦਾ।
किसी भी टाइप का जो मिलिट्री की यूनिफॉर्म, उसके पैटर्न्स या कैमोफ्लाज यूनिफॉर्म या कोई ऐसी इक्विपमेंट जो मिलिट्री से रिलेटेड हो, उसको उसका किसी भी टाइप का जो इस्तेमाल है वो उस पर रोक है।
ਇਸ ਦੇ ਨਾਲ ਹੀ ਦੁਕਾਨਦਾਰਾਂ ਨੂੰ ਸਮਝਾਉਣ ਦੇ ਲਈ ਟੀਮਾਂ ਦਾ ਵੀ ਗਠਨ ਕੀਤਾ ਗਿਆ ਹੈ ਅਤੇ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਵੀ ਕਹੀ ਗਈ ਹੈ।
जो पठानकोट सिटी है, इसमें हम लगातार ही इस मसले के ऊपर दबिश देते हैं, चेकिंग करते हैं कि कोई भी जो बंदा है इन चीज़ों का मिसयूज़ ना करे, जो मिलिट्री से रिलेटेड चाहे वो क्लोथिंग है या इक्विपमेंट है। तो हम अभी भी जो है वो इन चीज़ों के ऊपर गहन चेकिंग जो है करवा रहे हैं।
ਜ਼ਿਕਰ ਖਾਸ ਹੈ ਕਿ ਪਹਿਲਗਾਮ ਦਹਿਸ਼ਤਗਰਦੀ ਹਮਲੇ 'ਚ ਦਹਿਸ਼ਤਗਰਦਾਂ ਨੇ ਵੀ ਫੌਜ ਦੀ ਵਰਦੀ ਪਾ ਕੇ ਹੀ ਆਮ ਲੋਕਾਂ ਨੂੰ ਟਾਰਗੇਟ ਕੀਤਾ ਸੀ। ਖੈਰ, ਜਦੋਂ ਫੌਜ ਦੀ ਵਰਦੀ ਸ਼ਰੇਆਮ ਵਿਕ ਰਹੀ ਹੋਵੇ, ਜਿਸ ਨੂੰ ਕੋਈ ਦਹਿਸ਼ਤਗਰਦ ਵੀ ਖਰੀਦ ਸਕਦਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਹ ਬਹੁਤ ਗੰਭੀਰ ਵਿਸ਼ਾ ਬਣਿਆ ਹੋਇਆ ਹੈ, ਜਿਸ ਤਰੀਕੇ ਨਾਲ ਪੁਲਿਸ ਦੀ ਵਰਦੀ ਜਾਂ ਫਿਰ ਫੌਜ ਦੀ ਵਰਦੀ ਬਹੁਤ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਖੈਰ, ਟ੍ਰੈਂਡਿੰਗ ਵੀ ਹੁੰਦੀ ਹੈ, ਬਹੁਤ ਸਾਰੇ ਲੋਕ ਇਸ ਨੂੰ ਖਰੀਦਦੇ ਨੇ, ਪਰ ਜਿਹੜੇ ਦੇਸ਼ ਵਿਰੋਧੀ ਅਨਸਰ ਨੇ ਕਈ ਵਾਰ ਉਹਨਾਂ ਦੇ ਹੱਥ ਵੀ ਇਹ ਚਲੀ ਜਾਂਦੀ ਹੈ ਤੇ ਉਹ ਵੀ ਦਿੱਕਤ ਜ਼ਰੂਰ ਕਰਦੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਲਾਰੈਂਸ ਬਿਸ਼ਨੋਈ ਦੀ। ਲਾਰੈਂਸ ਗੈਂਗ ਨੇ ਪਹਿਲਗਾਮ ਹਮਲੇ ਦਾ ਬਦਲਾ ਲੈਣ ਦੀ ਧਮਕੀ ਦਿੱਤੀ ਹੈ ਹਾਫਿਜ਼ ਸਈਦ ਨੂੰ। ਪਹਿਲਗਾਮ ਹਮਲੇ ਤੋਂ ਬਾਅਦ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਜਾਰੀ ਕੀਤਾ। ਇਸ ਪੋਸਟ ਦੇ ਵਿੱਚ ਦਹਿਸ਼ਤਗਰਦ ਹਾਫਿਜ਼ ਸਈਦ ਦੀ ਤਸਵੀਰ ਤੇ ਕ੍ਰਾਸ ਲਗਾ ਕੇ ਲਿਖਿਆ ਗਿਆ ਹੈ ਕਿ ਤੂੰ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਿਆ ਹੈ, ਹੁਣ ਅਸੀਂ ਪਾਕਿਸਤਾਨ ਦੇ ਵਿੱਚ ਵੜ ਕੇ ਇੱਕ ਅਜਿਹਾ ਸ਼ਖਸ ਮਾਰਾਂਗੇ ਜੋ 1 ਲੱਖ ਦੇ ਬਰਾਬਰ ਹੋਵੇਗਾ। ਹਾਫਿਜ਼ ਸਈਦ ਭਾਰਤ ਦੇ ਲਈ ਮੋਸਟ ਵਾਂਟਡ ਦਹਿਸ਼ਤਗਰਦ ਹੈ। ਹਾਫਿਜ਼ ਵੱਡੇ ਦਹਿਸ਼ਤਗਰਦ ਜਥੇਬੰਦੀ ਲਸ਼ਕਰ ਤੈਯਬਾ ਦਾ ਮੁਖੀ ਹੈ। ਮੁੰਬਈ ਦੇ ਵਿੱਚ ਹੋਏ ਦਹਿਸ਼ਤਗਰਦੀ ਹਮਲੇ ਦਾ ਮਾਸਟਰਮਾਈਂਡ ਵੀ ਹਾਫਿਜ਼ ਨੂੰ ਕਿਹਾ ਜਾਂਦਾ ਹੈ। ਪੁਲਵਾਮਾ ਹਮਲੇ ਦੀ ਸਾਜ਼ਿਸ਼ ਵੀ ਇਸ ਨੇ ਹੀ ਰਚੀ। ਭਾਰਤ ਦੇ ਇਲਾਵਾ ਦੁਨੀਆ ਦੇ ਕਈ ਦੇਸ਼ਾਂ ਨੇ ਹਾਫਿਜ਼ ਨੂੰ ਦਹਿਸ਼ਤਗਰਦ ਐਲਾਨਿਆ ਹੋਇਆ ਹੈ। ਭਾਰਤ ਕਈ ਵਾਰ ਪਾਕਿਸਤਾਨ ਤੋਂ ਇਸ ਦਹਿਸ਼ਤਗਰਦ ਨੂੰ ਸੌਂਪਣ ਦੀ ਮੰਗ ਕਰ ਚੁੱਕਿਆ ਹੈ, ਪਰ ਪਾਕਿਸਤਾਨ ਨੇ ਉਸ ਨੂੰ ਪਨਾਹ ਦਿੱਤੀ ਹੋਈ ਹੈ। ਉੱਥੇ ਲਾਰੈਂਸ ਬਿਸ਼ਨੋਈ ਗੈਂਗ ਭਾਰਤ ਦੇ ਕਈ ਸੂਬਿਆਂ 'ਚ ਲਗਾਤਾਰ ਐਕਟਿਵ ਹੈ। ਇਸ ਗੈਂਗ ਦਾ ਸਰਗਨਾ ਲਾਰੈਂਸ ਫਿਲਹਾਲ ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਉਸ ਦੇ ਗੁਰਗੇ ਲਗਾਤਾਰ ਕਤਲ ਅਤੇ ਰੰਗਦਾਰੀ ਵਰਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਰਹੇ ਨੇ। ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਤੋਂ ਲੈ ਕੇ ਬਾਬਾ ਸਿੱਦੀਕੀ ਦੇ ਕਤਲ ਦੇ ਵਿੱਚ ਵੀ ਇਸ ਗੈਂਗ ਦਾ ਨਾਮ ਸਾਹਮਣੇ ਆਇਆ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਵੀ ਬਿਸ਼ਨੋਈ ਗੈਂਗ ਦਾ ਹੀ ਨਾਮ ਗੂੰਜਿਆ। ਇਸ ਕਤਲकांਡ ਤੋਂ ਬਾਅਦ ਇਹ ਗੈਂਗ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਹੈ। ਖੈਰ, ਲਾਰੈਂਸ ਬਿਸ਼ਨੋਈ ਗੈਂਗ ਕੀ ਕਰ ਰਿਹਾ? ਬੇਕਸੂਰ ਲੋਕਾਂ ਤੱਕ ਤਾਂ ਉਹ ਵੀ ਪਹੁੰਚਦਾ, ਉਹਨਾਂ ਦੇ ਵੀ ਕਤਲ ਕੀਤੇ ਜਾਂਦੇ ਨੇ। ਖੈਰ, ਜਦੋਂ ਅੱਤਵਾਦੀਆਂ ਨੂੰ ਧਮਕੀ ਦੇਵੇ ਇੱਕ ਗੈਂਗਸਟਰ, ਫਿਰ ਫਰਕ ਤਾਂ ਪੈਂਦਾ ਹੈ।